ਉਹਨਾਂ ਨੇ ਪ੍ਰਤੀਕਤ ਕਰਨੇ ਦਾ ਇੱਕ ਗੁੱਟ ਬਣੀ ਕਰੀ ਉਜਾੜੇ ਦੇ ਰੂਪ ਹੈਗਾ ਤਾਂ ਜੋ ਕੀ ਖਾਲਸਾ ਹੈ ਉਹ ਰੂਪ ਹੈਗੇ ਉਹ ਗੁਰੂ ਸਹਾਇ ਸਰਕਾਰਾਂ ਨੂੰ ਕੋਈ ਪਰਾ ਜਿੰਦਾ ਉਹ ਆਪ ਅੰਕਿਤ ਅਵਾਜ਼ ਧਾਰੀ ਹੈ ਸ਼ਰਮ ਆਈ ਜਾਲਾ ਅਸੀਂ ਮੇਟਾ ਚੋਰ ਜਰਨਲਿਸਟਾਂ ਦੀ ਸਾਥਿਆ ਦੇ ਤਕਲੀਫਾਂ ਨੇ ਬਹੁਤਾਂ ਨਾਲ ਚੇਵਗਰ ਹਾਲਾਤ ਨੇ ਅੱਜ ਇਹ ਬਦਲਾਅ ਦੇਖਿਆ ਜੀ ਕਿ ਕਾਂਗਰਸੀ ਦੇਖ ਲਈ ਆਕਾਲੀ ਦੇਖ ਲੈ ਸਾਰੇ ਦੇਖ ਲੈ ਜਾਇਵੇਂ ਬਦਲ ਗਿਆ ਇੱਥੇ ਜਾਨਵਰਾਂ ਦਾ ਵਾਸਾ ਹੈ ਉਸ ਨੂੰ ਯਾਦ ਲੈ ਸਾਡਾ ਇੱਕ ਰਾ ਇੱਕ ਐਮਐਲਏ ਵਿਧਾਨ ਸਭਾ ਚ ਗਏ ਜੀ ਉਹਨੂੰ ਉਜਾੜਿਆ ਜਾਵੇ ਬਹੁਤ ਔਖਣ ਵਾਲੀ ਗੱਲ ਹੈ ਪਤਾ ਚੱਲਿਆ ਤਾਂ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਾਂਗਾ ਜਿਹੜਾ ਅਸਲ ਕਹਾਣੀ ਹੈ ਇਹ ਪਲਾਟ ਕਿਉਂ ਜਗਾ ਲੈਣ ਚਾਹੁੰਦੀ ਹੈ ਕਿਉਂ ਲੈਣਾ ਕਿਉਂ ਨਹੀਂ ਕਿਥੇ ਲਿਟੋਣੇ ਉਹਨੂੰ ਉਹਦੇ ਕੋਲੋਂ ਪਲਾਗ ਲੈਣੀ ਬੈਂਕ ਵਿੱਚ ਜਮਾਨੇ ਸਾਹ ਦੇ ਉਸੇ ਤਰੀਕੇ ਕਰਕੇ ਲੈ ਗਈ ਕਿਉਂਕਿ ਉਹ ਸਾਹਰ ਤੋਂ ਵੀ ਕੋਲੋਂ ਦੀ ਪਾਸ ਹੋ ਗਈ ਹੈ ਸਾਨੂੰ ਚਾੜਦਾ ਹਾਂ ਐਨਪਾਰੀ ਕਰ ਲੋ ਕੱਲ ਪਲਾਗ ਲੈਣੇ ਕਮਿਟਾ ਗਾਣਾ ਜੇ ਬੁੱਕਾ ਸਰ ਜੀ ਵੀ ਸਾਧੂ ਆਕਸੀਜਨ ਮਸ਼ੀਨ ਸਹਿਰ ਵਾਦੀਆਂ ਨੂੰ ਉਹ ਵੀ ਇੱਕ ਸਮਾਜ ਸੇਵੀ ਸੰਸਾਰ ਮਿਲ ਕਰਦੀਆਂ ਨੇ ਜਿੰਨੇ ਉੱਥੇ ਮਾਲੂ ਨੇ ਉਹ ਸਾਰੇ ਹਸਤਰਾਂ ਦੇ ਘਰਾਂ ਦੇ ਚੰਨਿਤਰਾ ਨਿਗਰਾਨੀ ਕਰ ਦਿੰਦੇ ਨੇ बहुत आहे जी ਉਹ ਡਾਇਗਨਿਡ ਨੇ ਪਾਸ ਹੰ ਦਿੱਤਾ ਸੀ ਬਿਆਨ ਦਿੱਤਾ ਸੀ ਵੀਡੀਓ ਕਰਦੂ ਲੈ ਕੇ ਤੇ ਹੱਦ ਤੋ ਦਿੱਟਰ ਨਾ ਦੇ ਰਹੇ ਦੇਖੋ ਇੱਕ ਬਹੁਤ ਹੀ ਜੇ ਕਹਾਣਾ ਮੰਦ ਭਾਗ ਹੈ ਕਿ ਜਿੰਨਾ ਲੋਕਾਂ ਨੂੰ ਪਤਾ ਨਹੀਂ ਹੈ ਸ਼ਾਇਦ ਇਹਨਾਂ ਨੂੰ ਸਮਝ ਨਹੀਂ ਹੈ ਕਿ ਯਾਰ ਜਿਹੜੀ ਤੁਸੀਂ ਡਿਵੈਲਪਮੈਂਟ ਕਰਨੀ ਹੈ ਡਿਵੈਲਪਮੈਂਟ ਅਕਾਲੀ ਦਲ ਨੇ ਵੀ ਕੀਤੀ ਪਰ ਤੁਸੀਂ ਡਵੈਲਪਮੈਂਟ ਉਸ ਕਾਸਟ ਤੇ ਨਾ ਕਰੋ ਕਿ ਤੁਸੀਂ ਜਿਹੜਾ ਕਿਸੇ ਦਾ ਜਿਹੜਾ ਆਬੋ ਹਵਾ ਨੂੰ ਖਰਾਬ ਕਰਨਾ ਜਾਂ ਕੁਦਰਤ ਨੂੰ ਖਰਾਬ ਕਰਨਾ ਉਸ ਉਸ ਤਰੀਕ ਉਸ ਤਰੀਕੇ ਤੇ ਜਿਹੜੀ ਡਵੈਲਪਮੈਂਟ ਹੈ ਉਹ ਸਦਾ ਹੀ ਜਿਹੜੇ ਸਮਾਜ ਨੂੰ ਨੁਕਸਾਨ ਦੇ ਹੁੰਦੀਆਂ ਬੀਬਾ ਵੱਲੋਂ ਬਿਆਨ ਜਿਹੜਾ ਹੈ ਉਹਦੀ ਸੀ ਸਖਸ਼ ਸ਼ਬਦਾਂ ਚ ਨਿੰਦਾ ਕਰਦੇ ਆ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਤੁਸੀਂ ਇਸ ਬਿਆਨ ਨੂੰ ਵਾਪਸ ਲਓ ਤੇ ਤੁਸੀਂ ਮੰਡੀ ਬਣਾਓ ਅਸੀਂ ਮੰਡੀ ਬਣਾਉਣ ਨੂੰ ਮਨਾ ਨਹੀਂ ਕਰਦਾ ਕੋਈ ਇੰਡਸਟਰੀ ਪਾਰਕ ਬਣਾਉਣ ਨੂੰ ਮਨਾ ਨਹੀਂ ਕਰਦਾ ਪਰ ਮੈਂ ਤਾਂ ਇਹ ਕਹਿਣਾ ਕਿ ਇਸ ਵੀਰ ਤੋਂ ਘੱਟੋ ਘੱਟ 5-4 ਕਿਲੋਮੀਟਰ ਦੂਰ ਬਣਾਉਣੀ ਚਾਹੀਦੀ ਸਗੋਂ ਹੋਰ ਜਿਹੜਾ ਜਗ੍ਹਾ ਪਈ ਹੈ ਉਹਦੇ ਵਿੱਚ ਉੱਤੇ ਲਾ ਕੇ ਇਹ ਸਪੀਡ ਨੂੰ ਵੱਡਾ ਕਰਨਾ ਚਾਹੀਦਾ ਤੇ ਇੱਥੇ ਜਿਹੜਾ ਇੰਡਸਟਰੀਅਲ ਪਾਰਕ ਹੈ ਉਹ ਕਿਤੇ ਹੋਰ ਦੂਰ ਜਾ ਕੇ ਸਰਕਾਰ ਇੱਕ ਵਾਰ ਕਰ ਲੇ ਸਰਕਾਰ ਕੋਲ ਤਾਂ ਪੈਸਾ ਬਹੁਤ ਹੈ ਵਿਪਮંત્રી ਸਾਡੇ ਜ਼ਿਲ੍ਹੇ ਦਾ ਸਰਕਾਰ ਦਾ ਖਜ਼ਾਨਾ ਭਰਿਆ ਹੋਇਆ ਪੂਰਾ ਖਜ਼ਾਨਾ ਭਰਿਆ ਹੋਇਆ ਕਹਿੰਦੇ ਸਾਡੇ ਕੋਲ ਤਾਂ ਪੈਸੇ ਦੀ ਕਮੀ ਕੋਈ ਨਹੀਂ ਹੈ ਜੇ ਤੁਹਾਡੇ ਕੋਲ ਪੈਸੇ ਦੀ ਕਮੀ ਨਹੀਂ ਫਿਰ ਤੁਸੀਂ ਭਾਈ ਜ਼ਮੀਨ ਐਕਵਾਇਰ ਕਰੋ 100 200 ਕਿਲਾ ਕਰ ਲੋ 100 200 ਕਰੋੜ ਤਾਂ ਇਹਨਾਂ ਨੂੰ ਕਬੱਡੀ ਗੱਲ ਹੈ ਨਹੀਂ ਹੈ ਨਾ ਬੱਸ ਬੀਬਾ ਜੀ ਨੂੰ ਇੰਨੇ ਕਦਾ ਬੀਬਾ ਜੀ ਦਾ ਵੱਡਾ ਹੈਗਾ ਦਬਦਬਾ 200 ਕਰੋੜ ਤਾਂ ਇਹ ਲਿਆ ਸਕਦੇ ਨੇ ਕਿਉਂਕਿ ਇਹਨਾਂ ਦੀ ਮੁੱਖ ਮੰਤਰੀ ਸਾਹਿਬ ਬਹੁਤ ਸੁਣਦੇ ਨੇ ਤੇ ਮੇਰਾ ਤਾਂ ਮੰਨਣਾ ਇਹ ਹੈ ਕਿ ਤੁਸੀਂ ਮੰਡੀ ਬਣਾਓ ਵਧੀਆ ਬਣਾਓ ਡੱਸੀ ਪਾਰਕ ਵਧੀਆ ਬਣਾਓ ਪਰ ਜ਼ਮੀਨ ਨਵੀਂ ਜਗ੍ਹਾ ਐਕਵਾਇਰ ਕਰਕੇ ਜਿੱਥੇ ਕਿਸੇ ਜਾਨਵਰ ਜਿੱਥੇ ਸਾਡੇ ਦਰਖਤਾਂ ਨੂੰ ਜਿੱਥੇ ਆਲਰੇਡੀ ਇੰਨੇ ਸਾਲਾਂ ਤੋਂ ਬੀੜ ਬਣੀ ਹੈ ਉਹ ਖਰਾਬ ਨਾ ਹੋਵੇ ਤੇ ਸ਼ਹਿਰ ਦਾ ਜਿਹੜਾ ਐਟਮੋਸਫੇਅਰ ਐ এনਵਾਇਰਨਮੈਂਟ ਐ ਉਹ ਖਰਾਬ ਨਾ ਹੋਵੇ ਸੋ ਅਸੀਂ ਇਸ ਦੇ ਖਿਲਾਫ ਅੱਜ ਜਿੰਨੀਆਂ ਸਮਾਜਿਕ ਜਥੇਬੰਦੀਆਂ ਗਊ ਤਾਂਚੇ ਰਹਿ ਜਾਂ ਹੋਰ ਜਿੰਨੀਆਂ ਸਮਾਜਿਕ ਜਥੇਬੰਦੀਆਂ ਨੇ ਸਾਰਿਆਂ ਵੱਲੋਂ ਜੋ ਧਰਨਾ ਲਾਇਆ ਗਿਆ ਉਹਦਾ ਅਸੀਂ ਪੂਰਨ ਰੂਪ ਸਮਰਥਨ ਕਰਦੇ ਆ ਤੇ ਸ਼ਮੂਲੀਅਤ ਕੀਤੀ ਐ ਤੇ ਇਸ ਲੜਾਈ ਦੇ ਵਿੱਚ ਸੰਘਰਸ਼ ਦੇ ਵਿੱਚ ਅਸੀਂ ਪੱਕੇ ਤੌਰ ਤੇ ਉਹਨਾਂ ਦੇ ਨਾਲ ਆ ਤੇ ਜਦੋਂ ਤੱਕ ਇਹ ਲੜਾਈ ਜਿੱਤੀ ਨਹੀਂ ਜਾਂਦੀ ਅਸੀਂ ਇਹਨਾਂ ਦੇ ਨਾਲ ਉਹ ਕਹਿੰਦੇ ਨੇ ਵੀ ਜਿਹੜੀ ਜਗ੍ਹਾ ਦੀ ਮੈਂ ਗੱਲ ਕੀਤੀ ਐ ਉਹ ਜਿੱਥੇ ਜਾਨਵਰ ਨੇ ਉਹ ਜਗ੍ਹਾ ਨਹੀਂ ਐ ਉਹ ਤੋਂ ਇਲਾਵਾ ਉਹਦੇ ਆਪੋਜ਼ਿਟ ਸਾਈਡ ਇੱਕ ਜਗ੍ਹਾ ਬੀਡ ਦੇ ਹੋਰ ਪਈਆ ਉਹ ਵੀ ਬੀਡ ਦੇ ਨਾਮ ਦੀ ਵੱਜਦੀ ਹੈ ਪਰ ਉਹਦੇ ਉਹ ਬੀਡ ਨਹੀਂ ਹੈ ਉੱਥੇ ਖੇਤੀ ਕੀਤੀ ਜਾਂਦੀ ਹੈ ਹੈਗਾ ਬੀੜ ਦੀ ਹੈ ਜਗਾ ਬੀੜਦੀ ਐ ਜਗਾ ਬੀੜਦੀ ਐ ਸਗੋ ਤੇ ਪਲਾਂਟੇਸ਼ਨ ਹੋਰ ਕਰੋ ਤੁਸੀਂ ਇੱਕ ਬੀੜ ਐ ਉਹਦੇ ਨਾਲ ਲੱਗਦੀ ਕੰਦ ਖਿੱਚ ਕੇ ਤੁਸੀਂ ਮੰਡੀ ਬਣਾ ਦੇਉਂਗੇ ਨਾਲ ਇੰਡਸਟਰੀ ਲਾ ਦੋਗੇ ਤੁਹਾਨੂੰ ਲੱਗਦਾ ਵੀ ਪੋਲੂਸ਼ਨ ਦੇ ਨਾਲ ਉਹ ਜਿਹੜੇ ਬੀੜ ਬਚੂਗੀ ਕਿਸੇ ਪਾਸੋਂ ਜਾਨਵਰ ਉੱਥੇ ਬਚਣਗੇ ਅੱਜ ਤੁਸੀਂ ਤੀਜੇ ਦਿਨ ਫੋਨ ਦੋ ਕੋਈ ਜਾਨਵਰ ਕਦੇ ਸ਼ੇਰ ਖੇਤਾਂ ਚ ਆ ਗਿਆ ਕਦੇ ਕਿਸੇ ਚਿੱਤ ਆ ਗਿਆ ਕਦੇ ਕਿਸੇ ਕੋਸ਼ ਆ ਗਿਆ ਤੇ ਸਗੋ ਤੁਸੀਂ ਉਹਨਾਂ ਦੀ ਸਾਮ ਸੰਭਾਲਦਾ ਕੀ ਕਰਨੀ ਉਹਨੂੰ ਤੁਸੀਂ ਲੁੱਟੜ ਪਟੜਨ ਤੇ ਲੱਗੇ ਹੋਇਆ ਤੁਸੀਂ ਮੈਂ ਤਾਂ ਕਹਿਣਾ ਉੱਥੇ ਜੇ 100 ਕਿਲਾ ਬੀੜ ਦਾ ਨਾ 100 ਕਿਲੇ ਚ ਹੋਰ ਪਲਾਂਟੇਸ਼ਨ ਕਰੋ ਤਾਂ ਕਿ ਸ਼ਹਿਰ ਦੀ ਜਿਹੜੀ ਆਬੋ ਹਵਾ ਵੇ ਹਰਤੀ ਚੀਜ਼ ਆ ਉਹ ਜਿਆਦਾ ਬੈਟਰ ਹੋਵੇ ਤੇ ਇੰਡਸਟਰੀ ਵਾਸਤੇ ਤੁਸੀ ਜਗ੍ਹਾ ਲੈਣੀਆਂ ਬਹੁਤ ਜਗ੍ਹਾ ਪਈਆਂ ਨੇ ਲੈ ਲਓ ਕਿਤੇ ਮਰਜ਼ੀ ਲੈ ਲਓ ਮੈਂ ਤਾਂ ਪਹਿਲਾਂ ਕਹਿ ਪੈਸਾ ਬਹੁਤਾ ਸਰਕਾਰ ਕੋਲ ਹੈ ਲੈ ਲੈਣਾ ਚਾਹੀਦਾ ਇਹਨਾਂ ਦੇ ਨਾਮ ਤੇ ਭਿੰਡਰੋ ਲੋਕ ਭਲਾਈ ਚਿੰਨ੍ਹ ਅਛਿਆੜੀ ਸ਼ੂਬਾ ਪੜਦਾ ਪਿੰਡ ਜੀ ਕੀ ਕਹਿਣਾ ਜਿਹੜਾ ਐਮਐਲਏ ਨੇ ਬਿਆਨ ਦਿੱਤਾ ਉਹਦੇ ਖਿਲਾਫ ਆ ਜਿਹੜਾ ਉਹਨਾ ਦੇ ਰਹੇ ਆ ਠੀਕ ਹੈ ਨਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਹਾਂ ਪਹਿਲਾ ਉਹ ਬੈਠੀ ਵੀ ਰਹੀ ਹੈ ਧਰਨੇ ਸਾਡੇ ਉਹਨੂੰ ਕਹਿੰਦੀ ਭੀੜ ਬਚਾਓ ਉਹਨੂੰ ਕਹਿੰਦੀ ਭੀੜ ਪਟਾਓ ਵੀ ਇਹ ਭੀੜ ਦਾ ਮਸਲਾ ਹੈ ਵੀ ਜਿੰਨਾ ਚਿਰ ਆਪਣੇ ਰਾਹ ਚੱਦਦੇ ਨੇ ਜਿੰਦਗੀ ਦਾ ਨਹੀਂ ਡਾਂਗ ਤੋੜਨੇ ਨਹੀਂ ਇਹ ਭੀੜ ਤੇ ਬਿਲਕੁਲ ਉਹਨੂੰ ਪੱਟਣੀ ਦੇਵਾਂਗੇ ਅੱਜ ਦੋ ਤਿੰਨ ਵਾਰ ਬਲਾਵ ਹੀ ਲੇਤਾ ਵੀ ਅੰਦਰਾ ਜੇ ਮਹ ਬਿਲਕੁਲ ਨਹੀਂ ਹੋਣਾ ਸਮੂੱਚੇ ਪਾਵਲ ਘੱਟ ਹੀ ਆ ਇੱਥੇ ਆ ਲਿਖਤੀ ਰੂਪ ਦੇ ਵਿੱਚ ਤੇ ਲਿਖਤੀ ਰੂਪ ਦੇ ਦੇ ਵੀ ਜਿੱਨਾਂ ਚ ਸਾਡੀ ਸਰਕਾਰ ਨੂੰ ਅਸੀਂ ਫੀਲ ਦੇਤੀ ਨਾ ਪਾਵੇ ਅੱਗੇ ਆਪੇ ਚੱਲਾਂਗੇ ਉਹ ਨੂੰ ਇਹ ਗੱਲ ਕਹਿਤੀ ਵੀ ਆ ਕੇ ਸਮੂਹ ਤੇ ਪਬਲਿਕ ਦੇ ਵਿੱਚ ਪੂਰੇ ਲਿਖਤੀ ਰੂਪ ਦੇ ਵਿੱਚ ਦੇ ਪਬਲਿਕ ਦੇ ਵਿੱਚ ਬੋਲ ਵੀ ਅਸੀਂ ਇਸ ਬੀੜ ਨੂੰ ਨਹੀਂ ਛੜਾ ਸਾਰੀ ਜਿੱਲੇ ਚਗੀ ਦਾ ਪਛਨ ਹਜ ਪੂਰਾ ਰੱਖਦੇ ਰਹੇ ਤੇ ਜਿਹੜਾ ਹੈਗਾ ਆਪਣਾ ਇੱਕ ਦਿਨ ਵਾਸਤੇ ਹੈ ਇੱਕ ਦਿਨ ਦਾ ਬਸ ਤਾਂ ਹੈ ਵੀ ਛੱđa ਦਿੱਤਾ ਹੈ ਜੇਕਰ ਨਹੀਂ ਮੰਨੀ ਜਾਂਦੀ ਫਿਰ ਇਹ ਸੰਘਰਸ਼ ਜੀ ਨਹੀਂ ਮੈਂ ਆਪਾਂ ਦਾ ਹੱਜ ਦਾ ਮਨਾਉਣ ਵਾਸਤੇ ਕੀਤਾ ਹੀ ਨਹੀਂ ਕੁਝ ਫਿਰ ਪੇ ਨੂੰ ਐਂ ਦਿੱਤਾ ਵੀ ਆ ਸਾਡਾ ਡੀਸੀ ਨੂੰ ਮੰਗ ਪਤਾ ਦਿੱਤਾ ਹੋਇਆ ਇੱਕ ਦਿਨ ਵਾਸਤੇ ਕੀਤਾ ਦੀ ਇੱਕ ਦਿਨ ਅੱਜ ਦਿੱਤਾ ਜਿਹੜਾ ਅਸੀਂ ਬਣਾਵਾ ਕੇ ਸਾਰੀਆਂ ਜਿਵੇਂ ਬੰਨੀਆਂ ਉਹ ਫਿਰ ਲੰਬਾ ਕੰਮ ਬਣੂਗਾ ਤੋਂ ਬਾਅਦ ਜੇਕਰ ਨਹੀਂ ਮੰਨੀ ਜਾਂਦੀ ਤਾਂ ਪੰਚਾਇਤੀ ਚੋਣਾਂ ਵੀ ਆਣੀਆਂ ਨੇ ਕਿ ਉਹਦੇ ਵਿੱਚ ਵੀ ਉਹ ਪੰਚਾਇਤਾਂ ਆਪਣਾ ਸਿਆਸੀ ਪਾਰਟੀ ਨਾਲ ਕੋਈ ਮਸਲਾ ਨਹੀਂ ਆਪਾਂ ਨੇ ਬੀੜ ਦਾ ਮਸਲਾ ਦੇਣਾ ਹੈ ਸੰਘਾਟਾ ਆਪਣਾ ਚੱਲਦਾ ਰੂ ਸਾਰੇ ਜਿਹੇ ਬੰਦਿਆਂ ਨੂੰ ਲੈ ਕੇ ਚੱਲੂਗਾ ਆਪਾਂ ਸੰਘਾਟ ਦੇ ਰਾਹੀਂ ਧੂਆਂ ਕੱਢਾਂਗੇ ਇਹਨਾਂ ਦਾ ਤੁਸੀਂ ਕਿਹੜੀਆਂ ਪੰਚਾਇਤਾਂ ਬਣਾਉਂਦੇ ਨੇ ਆਪ ਹੀ ਨਾ ਭੱਜ ਜਾਣ ਕਿਤੇ ਇਹ ਸਰਦਾਰ ਦੀ ਕਨਮੀ ਹੈ ਆਪ ਹੀ ਨਾ ਭੱਜ ਜਾਣ ਪੰਚਾਇਤਾਂ ਦੂਰ ਘਰ ਲਾਏ ਆ ਜੀ ਆ ਗਈ ਠੀਕ ਹੈ ਨਹੀਂ ਵੀ ਆਪਾਂ ਫਾਲਸਾ ਫਾਲਸਾ ਜੀ ਕੀ ਕਹਿਣਾ ਜੇ ਅੱਜ ਤੁਸੀਂ ਐਮਐਲਏ ਦੇ ਬਿਆਨ ਦੇ ਖਿਲਾਫ ਧਰਨਾ ਦੇ ਰਹੇ ਹੋ ਦੇਖੋ ਅਸੀਂ ਜਿਹੜੀਆਂ ਸਰਕਾਰਾਂ ਚੁਣਦੇ ਆ ਇਸ ਕਰਕੇ ਚੁਣਦੇ ਆ ਵੀ ਸਾਡੇ ਪਬਲਿਕ ਦੀ ਗੱਲ ਕਰਨੀ ਆ ਪਰ ਜਦੋਂ ਪਬਲਿਕ ਦੇ ਉਲਟ ਜਾ ਕੇ ਇੱਕ ਉਦਾਰ ਸਭਾ ਚ ਬੋਲਦੇ ਨੇ ਅੱਜ ਹਾਲਾਤ ਇਹ ਨੇ ਵੀ ਜਿਹੜੀ ਸਾਡੀ ਬੀੜ ਹੈਗੀ ਉੱਥੇ ਜਾਨਵਰ ਹੈਗੇ ਨੇ ਪੰਛੀ ਹੈਗੇ ਨੇ ਉਹਨਾਂ ਨੂੰ ਜਾਣਨ ਵਾਸਤੇ ਇੱਕ ਉਦਾਰ ਸਭਾ ਚ ਮਤਾ ਲਿਆ ਰਹੀ ਹੋਵੇ ਇੱਕ ਸਾਡੀ ਐਮਐਲਏ ਹੈਰਾਨ ਇਸ ਗੱਲ ਤੇ ਸਾਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਕਿਸੇ ਸਿਆਸੀ ਲੀਡਰ ਨੇ ਉਹਦੇ ਤਿੰਨਕ ਪਲਾਟ ਲੈਣਗੇ ਜਿਹੜੀ ਕੋਲੋਨੀ ਪਾਸ ਹੋਈ ਹੈ ਵੀ ਉਹਨੂੰ ਬੈਨੀਫਿਟ ਲੈਣ ਵਾਸਤੇ ਵੀ ਉੱਥੇ ਛੜ ਕੱਢ ਕੇ ਸੀ ਕੋਰਾ ਬਣ ਕਮਾਵਾਂਗੇ ਇਹ ਲਾਜਾ ਆਮ ਆਦਮੀ ਪਾਰਟੀ ਤੋਂ ਖਾਸ ਆਪ ਦੀ ਪਾਰਟੀ ਬਣ ਚੁੱਕੀ ਹੈ ਅਸੀਂ ਬੇਨਤੀ ਕਰਦੇ ਆਂ ਸਰਕਾਰ ਨੂੰ ਸਾਡੀ ਭਰਾ ਜੀ ਨੂੰ ਮੈਡਮ ਨੂੰ ਮੈਡਮ ਜੀ ਤੁਹਾਨੂੰ ਲੋਕਾਂ ਨੇ ਵੋਟਾਂ ਇਸ ਕਰਕੇ ਪਾ ਕੇ ਜਿਤਾਈਆਂ ਸੀ ਜਿਤਾਇਆ ਸੀ ਤਾਂ ਕਿ ਲੋਕਾਂ ਦੀਆਂ ਗੱਲਾਂ ਲੋਕਾਂ ਦੇ ਹੱਕਾਂ ਦੀ ਗੱਲ ਉੱਥੇ ਕਰੋ ਅਸੀਂ ਬੇਨਤੀ ਕਰਦੇ ਆਂ ਸਾਨੂੰ ਜਿਹੜਾ ਸੰਘਰਸ਼ ਕਰਨਾ ਪੈ ਰਿਹਾ ਸਾਨੂੰ ਨਾ ਕਰਨਾ ਪੈਂਦਾ ਜੇ ਵਰਨਾ ਜੇ ਤੁਸੀਂ ਉੱਥੇ ਸਾਡੇ ਹਾਂਜੀ ਗੱਲ ਕਰਦੇ ਅਸੀਂ ਹੁਣ ਵੀ ਬੇਨਤੀ ਕਰਦੇ ਆ ਜਿਹੜਾ ਤੁਹਾਡਾ ਬਿਆਨ ਹੈ ਬਾਫ ਲਿਆ ਜਾਵੇ ਨਹੀਂ ਬਹੁਤ ਵੱਡਾ ਸੰਘਰਸ਼ ਕਰਨ ਲਈ ਸਾਨੂੰ ਮਜਬੂਰ ਹੋਣਾ ਪੈਗਾ ਪਹਿਲਾ ਬਨਸਰ ਬਾਗ ਨੂੰ ਜੜਿਆ ਗਿਆ ਹੁਣ ਉਹ ਪਬਲਿਕ ਨੇ ਸਮਾਲ ਲਿਆ ਹੁਣ ਅੱਜ ਢੀਡ ਨੂੰ ਜੜ ਕੇ ਕੀ ਸਿੱਧ ਕਰਨਾ ਚਾਹੁੰਦੇ ਨੇ ਕਿਉਂਕਿ ਇਹਨਾਂ ਦਾ ਅਨਾਜ ਮੰਡੀ ਜੋ ਮਰਜ਼ੀ ਬਣਾਉਣ ਹਰਦਾ ਸੜਕਾਂ ਦੇ ਟੋਏ ਨਹੀਂ ਭਰੇ ਅਨਾਜ ਮੰਡੀ ਕਿੱਥੋਂ ਬਣਾਉਣਗੇ ਮੈਂ ਤਾਂ ਹੈਰਾਨ ਆ ਇਹ ਬਣਾਉਣਾ ਉਹਨਾਂ ਨੇ ਕੁਝ ਨਹੀਂ ਇਹ ਖਾਣ ਵਾਸਤੇ ਕਰਨਾ ਹੈ ਸੜਕਾਂ ਦੇ ਟੋਏ ਨਹੀਂ ਭਰ ਸਕੀ ਜਿਹੜੀ ਸਰਕਾਰ ਉਹ ਨਾਜਮੰਡੀ ਕਿੱਥੋਂ ਬਣਾ ਦੂਗੀ ਸਿਰਫ ਸਿਰਫ ਗੱਲਾਂ ਨੇ ਇਹਨਾਂ ਦੇ ਹੋਰ ਕੁਝ ਨਹੀਂ ਹੈ ਓਕੇ ਧੰਨਵਾਦ